ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਸੈਕੰਡ ਹੈਂਡ ਘੈਂਟ ਘੈਂਟ ਕਾਰਾਂ ਤੇ ਚੈਨਲ ਨੂੰ ਕਰ ਦਿਓ ਫੋਲੋ ਤੇ YouTube ਵਾਲੇ ਕਰ ਦਿਓ ਸਬਸਕ੍ਰਾਈਬ। ਆਓ ਦੋਸਤੋ, ਵੀਡੀਓ ਕਰਦੇ ਹਾਂ ਸ਼ੁਰੂ। ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਤੇ ਆਪਣਾ ਲਾਈਕ ਕਮੈਂਟ ਜ਼ਰੂਰ ਕਰਿਓ ਤੇ ਆਪਾਂ ਇਹੋ ਜਿਹੀਆਂ ਵੀਡੀਓ ਤੁਹਾਡੇ ਲਈ ਹੋਰ ਲੈ ਕੇ ਆਉਂਦੇ ਰਵਾਂਗੇ। ਆਓ ਦੋਸਤੋ, ਚੱਲਦੇ ਹਾਂ ਵੀਡੀਓ ਵੱਲ। ਦੋਸਤੋ, ਆਪਣੇ ਕੋਲ ਪਹਿਲੀ ਕਾਰ ਆ ਗਈ ਆਲਟੋ L X I, ਦੋ ਹਜ਼ਾਰ ਇੱਕੀ ਮਾਡਲ ਕਾਰ ਆ ਜੀ, ਦੂਜੇ ਨਾਮ ਤੇ ਆ, ਸਿਰਫ ਪੈਂਤੀ ਚਾਲੀ ਹਜ਼ਾਰ ਕਿਲੋਮੀਟਰ ਚੱਲੀ ਹੋਈ ਕਾਰ ਆ। ਸੋਲਾਂ ਇੰਚੀ ਅਲੋਏ ਵੀਲਸ ਪਏ ਹੋਏ ਨੇ ਜੀ, ਟੱਚ ਮਿਊਜ਼ਿਕ ਪਲੇਅਰ ਓਰੀਜਨਲ ਲੱਗੀ ਹੋਈ ਹੈ, G P S ਵਾਲੀ, ਥ੍ਰੀ ਡੀ ਮੈਟਿੰਗ ਵਿਛੀ ਹੋਈ ਆ, ਨਵੇਂ ਸੀਟ ਕਵਰ ਨੇ, ਇੰਜਣ ਗੇਅਰ ਦੀ ਪੂਰੀ ਗਾਰੰਟੀ ਮਿਲੂਗੀ ਜੀ। ਪੰਜਾਬ ਨੰਬਰ ਦੀ ਕਾਰ ਆ। ਜੇ ਕਿਸੇ ਵੀਰ ਨੇ ਲੋਨ ਕਰਵਾਉਣਾ ਤੇ ਲੋਨ ਵੀ ਕਰਵਾ ਸਕਦੇ ਹੋ। ਨਵਾਂ ਸ਼ਹਿਰ ਏਰੀਆ ਹੈ ਜੀ। ਨੰਬਰ ਦਿੱਤਾ ਹੋਇਆ ਸਕਰੀਨ ਉੱਤੇ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਹੋਰ ਜਾਣਕਾਰੀ ਦੇ ਲਈ। ਬਹੁਤ ਸੋਹਣੀ ਘਰੇਲੂ ਕਾਰ ਆ ਜੀ, ਕੋਈ ਪ੍ਰੋਬਲਮ ਨਹੀਂ ਹੈਗੀ, ਹਰ ਇੱਕ ਚੀਜ਼ ਦੀ ਫੁੱਲ ਬਟਾ ਫੁੱਲ ਗਾਰੰਟੀ ਮਿਲੂਗੀ। ਸਕਰੀਨ ਉੱਤੇ ਨੰਬਰ ਦਿੱਤਾ ਹੋਇਆ ਦੋਸਤੋ, ਕਾਲ ਕਰ ਸਕਦੇ ਹੋ। ਦੋਸਤੋ, ਆਪਣੇ ਕੋਲ ਦੂਜੀ ਕਾਰ ਆ ਗਈ Swift Dzire V D I diesel, ਦੋ ਹਜ਼ਾਰ ਬਾਰਾਂ ਮਾਡਲ ਕਾਰ ਆ ਜੀ, ਦੂਜੇ ਨਾਮ ਤੇ ਆ, ਸੱਤਰ ਪਝੱਤਰ ਹਜ਼ਾਰ ਕਿਲੋਮੀਟਰ ਚੱਲੀ ਹੋਈ ਕਾਰ ਆ, ਬੰਪਰ ਟੂ ਬੰਪਰ ਓਰੀਜਨਲ ਕਾਰ ਆ ਜੀ, ਕੋਈ ਪ੍ਰੋਬਲਮ ਨਹੀਂ ਹੈਗੀ। ਟਾਇਰ ਬਿਲਕੁਲ ਨਵੇਂ ਨੇ ਕਾਰ ਦੇ ਜੀ। ਕੰਡੀਸ਼ਨ ਵੀਡੀਓ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿੰਨੀ ਸਾਫ਼ ਆ। ਨਵੇਂ ਸੀਟ ਕਵਰ ਨੇ, ਕੰਪਨੀ ਵਾਲਾ ਮਿਊਜ਼ਿਕ ਪਲੇਅਰ ਲੱਗਾ ਹੋਇਆ ਦੋਸਤੋ, ਮੈਟ ਵਗੈਰਾ ਵਿਛੇ ਹੋਏ ਨੇ। ਇੰਟੀਰੀਅਰ ਦੀ ਬਹੁਤ ਸੋਹਣੀ ਆ ਕਾਰ। ਪੀ ਬੀ ਪੈਂਹਠ ਮੋਹਾਲੀ ਪੰਜਾਬ ਨੰਬਰ ਦੀ ਕਾਰ ਆ ਦੋਸਤੋ। ਜੇ ਕਿਸੇ ਵੀਰ ਨੇ ਲੋਨ ਕਰਵਾਉਣਾ, ਲੋਨ ਵੀ ਕਰਵਾ ਸਕਦੇ ਹੋ। ਬਾਕੀ ਕਾਰ ਦੀ ਕੰਡੀਸ਼ਨ ਦੇਖ ਕੇ ਅੰਦਾਜ਼ਾ ਲਗਾ ਸਕਦੇ ਹੋ, ਕਾਰ ਬਿਲਕੁਲ ਸਾਫ਼ ਆ ਜੀ, ਬਹੁਤ ਵਧੀਆ ਰੇਟ ਤੇ ਮਿਲੂਗੀ। ਜੇ ਕੋਈ ਹੋਰ ਜਾਣਕਾਰੀ ਕਾਰ ਦੇ ਸੰਬੰਧੀ ਲੈਣਾ ਚਾਹੁੰਦਾ ਤਾਂ ਸਕਰੀਨ ਉੱਤੇ ਨੰਬਰ ਆ ਰਿਹਾ ਜੀ, ਕਾਲ ਕਰ ਸਕਦਾ। ਆਪਣੇ ਕੋਲ ਦੋਸਤੋ ਅਗਲੀ ਕਾਰ ਆ ਗਈ ਏਸੈਂਟ ਡੀਜ਼ਲ, ਦੋ ਹਜ਼ਾਰ ਪੰਜ ਮਾਡਲ ਕਾਰ ਆ ਜੀ, ਦੂਜੇ ਨਾਮ ਤੇ ਆ, ਦੋ ਹਜ਼ਾਰ ਛੱਬੀ ਤੱਕ ਆਰ ਸੀ ਵੈਲਿਡ ਆ। ਕਾਰ ਨੂੰ ਅਲੋਏ ਟਾਇਰ ਬਹੁਤ ਸੋਹਣੇ ਲੱਗੇ ਹੋਏ ਆ ਤੇ ਕਾਰ ਦੀ ਕੰਡੀਸ਼ਨ ਵੀ ਬਹੁਤ ਸੋਹਣੀ ਆ। ਸਾਰੇ ਫੀਚਰ ਵਰਕਿੰਗ ਕਰ ਰਹੇ ਆ ਜੀ, ਏਸੀ ਹੀਟ ਵਰਕਿੰਗ ਆ, ਸੈਂਟਰ ਲੌਕ ਆ ਜੀ, ਪਾਵਰ ਸਟੀਅਰਿੰਗ ਆ, ਪਾਵਰ ਵਿੰਡੋ ਆ, ਕੋਈ ਪ੍ਰੋਬਲਮ ਨਹੀਂ ਕਾਰ ਦੀ। ਪੰਜਾਬ ਨੰਬਰ ਦੀ ਕਾਰ ਆ ਜੀ, ਬਹੁਤ ਘੱਟ ਰੇਟ, ਮੋਟਰਸਾਈਕਲ ਦੇ ਰੇਟ ਤੇ ਮਿਲੂਗੀ ਕਾਰ। ਜੇ ਕੋਈ ਵੀਰ ਖਰੀਦਣਾ ਚਾਹੁੰਦਾ ਤਾਂ ਸੰਪਰਕ ਕਰ ਸਕਦੇ ਹੋ ਜੀ, ਸਕਰੀਨ ਉੱਤੇ ਨੰਬਰ ਆ ਰਿਹਾ, ਡਾਇਰੈਕਟ ਗੱਲ ਕਰ ਸਕਦੇ ਹੋ ਮਾਲਕ ਦੇ ਨਾਲ। ਦੋਸਤੋ, ਆਪਣੇ ਕੋਲ ਅਗਲੀ ਕਾਰ ਆ ਗਈ ਜੀ ਜੈਨ L X petrol, ਦੋ ਹਜ਼ਾਰ ਚਾਰ ਮਾਡਲ ਕਾਰ ਆ ਜੀ, ਦੋ ਹਜ਼ਾਰ ਸਤਾਈ ਤੱਕ ਆਰ ਸੀ ਪਾਸ ਆ ਕਾਰ ਦੀ, ਪੰਜਾਬ ਨੰਬਰ ਦੀ ਕਾਰ ਆ ਜੀ। ਬਹੁਤ ਸੋਹਣੇ ਅਲੋਏ ਟਾਇਰ ਲੱਗੇ ਹੋਏ ਨੇ, ਪੰਜਾਬ ਨੰਬਰ ਆ, ਏਸੀ ਹੀਟ ਵਰਕਿੰਗ ਆ ਜੀ, ਜ਼ੀਰੋ ਟੂ ਇੰਜਣ ਦੀ ਕਾਰ ਆ, ਨਵੇਂ ਸੀਟ ਕਵਰ ਨੇ, ਬਲੂਟੁੱਥ ਵਾਲਾ ਮਿਊਜ਼ਿਕ ਪਲੇਅਰ ਲੱਗਾ ਹੋਇਆ ਦੋਸਤੋ। ਪੂਰੀ ਗਾਰੰਟੀ ਮਿਲੂਗੀ, ਕਿਸੇ ਪਾਸੇ ਕੋਈ ਵੱਜੀ ਗੱਜੀ ਨਹੀਂ, ਪੀਸ ਸਾਰੇ ਨਾਲ ਦੇ ਨੇ, ਐਕਸੀਡੈਂਟ ਦੀ ਗਾਰੰਟੀ ਮਿਲੂਗੀ। ਬਿਲਕੁਲ ਨਵੀਂ ਬੈਟਰੀ ਹੈ ਜੀ, ਬਹੁਤ ਘੱਟ ਰੇਟ ਤੇ ਮਿਲ ਰਹੀ ਹੈ ਜੀ। ਜੈਨ ਐਲ ਐਕਸ ਦੋ ਹਜ਼ਾਰ ਚਾਰ ਮਾਡਲ ਹੈ ਜੀ, ਦੋ ਹਜ਼ਾਰ ਸਤਾਈ ਤੱਕ ਆਰ ਸੀ ਪਾਸ ਆ। ਬਾਕੀ ਹੋਰ ਜਾਣਕਾਰੀ ਦੇ ਲਈ ਤੁਸੀਂ ਸੰਪਰਕ ਕਰ ਸਕਦੇ ਹੋ, ਸਕਰੀਨ ਉੱਤੇ ਨੰਬਰ ਆ ਰਿਹਾ।
ਆਪਣੇ ਕੋਲ ਦੋਸਤੋ ਅਗਲੀ ਕਾਰ ਆ ਗਈ ਆਲਟੋ V X I, ਦੋ ਹਜ਼ਾਰ ਇੱਕੀ ਮਾਡਲ ਆ ਜੀ, ਪਹਿਲੇ ਨਾਮ ਦੀ ਕਾਰ ਆ, ਸਿਰਫ ਅਠਾਈ ਹਜ਼ਾਰ ਕਿਲੋਮੀਟਰ ਚੱਲੀ ਹੋਈ ਆ, ਪੰਜਾਬ ਨੰਬਰ ਆ ਜੀ। ਜੈਨੂਅਨ ਕਾਰ ਆ, ਬੰਪਰ ਟੂ ਬੰਪਰ ਓਰੀਜਨਲ ਆ, ਕੋਈ ਪ੍ਰੋਬਲਮ ਨਹੀਂ। ਜੇ ਕਿਸੇ ਵੀਰ ਨੇ ਲੋਨ ਕਰਵਾਉਣਾ ਤੇ ਲੋਨ ਵੀ ਕਰਵਾ ਸਕਦਾ। ਸੀਟ ਕਵਰ ਨਵੇਂ ਨੇ ਜੀ, ਪੂਰਾ ਇੰਟੀਰੀਅਰ ਓਕੇ ਆ ਕਾਰ ਦਾ, ਕੋਈ ਪ੍ਰੋਬਲਮ ਨਹੀਂ ਹੈਗੀ। ਹੋਰ ਜਾਣਕਾਰੀ ਦੇ ਲਈ ਤੁਸੀਂ ਸੰਪਰਕ ਕਰ ਸਕਦੇ ਹੋ, ਸਕਰੀਨ ਉੱਤੇ ਨੰਬਰ ਆ ਰਿਹਾ। ਦੋਸਤੋ, ਆਪਣੇ ਕੋਲ ਅਗਲੀ ਕਾਰ ਆ ਗਈ ਸਕਾਰਪੀਓ S six, ਦੋ ਹਜ਼ਾਰ ਸਤਾਰਾਂ ਮਾਡਲ ਆ ਜੀ, ਪਹਿਲੇ ਨਾਮ ਦੀ ਕਾਰ ਆ, ਸੱਤਰ ਪਝੱਤਰ ਹਜ਼ਾਰ ਕਿਲੋਮੀਟਰ ਚੱਲੀ ਹੋਈ ਹੈ ਜੀ, ਫੁੱਲ ਮੋਡੀਫਾਈ ਆ, ਕੋਈ ਪ੍ਰੋਬਲਮ ਨਹੀਂ, ਇੰਜਨ ਗੇਅਰ ਦੀ ਗਾਰੰਟੀ ਆ, ਬੰਪਰ ਟੂ ਬੰਪਰ ਓਰੀਜਨਲ ਕਾਰ ਆ ਦੋਸਤੋ। ਸੋਹਣੀ ਕੰਡੀਸ਼ਨ ਦੀ ਕਾਰ ਆ ਜੀ, ਘਰੇਲੂ ਰੱਖੀ ਹੋਈ ਆ। ਹੋਰ ਜਾਣਕਾਰੀ ਦੇ ਲਈ ਸੰਪਰਕ ਕਰ ਸਕਦੇ ਹੋ, ਸਕਰੀਨ ਉੱਤੇ ਨੰਬਰ ਆ ਰਿਹਾ, ਮਾਲਕ ਨਾਲ ਡਾਇਰੈਕਟ ਗੱਲ ਕਰ ਸਕਦੇ ਹੋ। ਬਹੁਤ ਸੋਹਣੀ ਕਾਰ ਆ ਜੀ। ਦੋਸਤੋ, ਆਪਣੇ ਕੋਲ ਅਗਲੀ ਕਾਰ ਆ ਗਈ ਆਲਟੋ L X I, ਦੋ ਹਜ਼ਾਰ ਸੋਲਾਂ ਮਾਡਲ ਕਾਰ ਆ ਜੀ, ਦੂਜੇ ਨਾਮ ਤੇ ਆ, ਸੱਤਰ ਹਜ਼ਾਰ ਕਿਲੋਮੀਟਰ ਚੱਲੀ ਹੋਈ ਕਾਰ ਆ, ਪੰਜਾਬ ਨੰਬਰ ਆ ਜੀ। ਟਾਇਰਾਂ ਦੀ ਗੱਲ ਕਰੀਏ, ਸੱਠ ਪੈਂਹਠ ਪਰਸੈਂਟ ਟਾਇਰ ਨੇ, ਬਹੁਤ ਸੋਹਣੇ ਅਲੋਏ ਵੀਲਸ ਲੱਗੇ ਹੋਏ ਨੇ ਸੋਲਾਂ ਇੰਚੀ, ਬਲੂਟੁੱਥ ਵਾਲਾ ਮਿਊਜ਼ਿਕ ਪਲੇਅਰ ਆ ਜੀ, ਨਵੇਂ ਸੀਟ ਕਵਰ ਨੇ, ਐਕਸੀਡੈਂਟ ਇੰਜਨ ਗੇਅਰ ਦੀ ਗਾਰੰਟੀ ਮਿਲੂਗੀ ਜੀ, ਕੋਈ ਪ੍ਰੋਬਲਮ ਨਹੀਂ, ਕਾਰ ਘਰੇਲੂ ਰੱਖੀ ਹੋਈ ਆ, ਇੰਟੀਰੀਅਰ ਦੀ ਸੋਹਣੀ ਆ ਕਾਰ। ਜੇ ਕਿਸੇ ਵੀਰ ਨੇ ਲੋਨ ਕਰਵਾਉਣਾ, ਲੋਨ ਵੀ ਕਰਵਾ ਸਕਦਾ। ਬਾਕੀ ਕਾਰ ਦੀ ਕੰਡੀਸ਼ਨ ਦੇਖ ਕੇ ਅੰਦਾਜ਼ਾ ਲਗਾ ਸਕਦੇ ਹੋ, ਕਾਰ ਬਿਲਕੁਲ ਸਾਫ਼ ਆ ਜੀ। ਹੋਰ ਜਾਣਕਾਰੀ ਦੇ ਲਈ ਸੰਪਰਕ ਕਰ ਸਕਦੇ ਹੋ, ਸਕਰੀਨ ਤੇ ਨੰਬਰ ਆ ਰਿਹਾ। ਦੋਸਤੋ, ਆਪਣੇ ਕੋਲ ਅਗਲੀ ਕਾਰ ਆ ਗਈ ਫੋਰਡ ਫੀਗੋ ਡੀਜ਼ਲ, ਦੋ ਹਜ਼ਾਰ ਤੇਰਾਂ ਮਾਡਲ ਕਾਰ ਆ ਜੀ, ਦੂਜੇ ਨਾਮ ਤੇ ਆ, ਸੱਠ ਪੈਂਹਠ ਹਜ਼ਾਰ ਕਿਲੋਮੀਟਰ ਚੱਲੀ ਹੋਈ ਕਾਰ ਆ, ਕਿਸੇ ਦੇ ਘਰੇਲੂ ਕਾਰ ਆ, ਘਰੇ ਖੜੀ ਹੋਈ ਆ ਜੀ। ਨਵੇਂ ਟਾਇਰ ਅਲੋਏ ਲੱਗੇ ਹੋਏ ਨੇ, ਫੀਚਰ ਸਾਰੇ ਵਰਕਿੰਗ ਕਰਦੇ ਨੇ, ਸੀਟ ਕਵਰ ਨਵੇਂ ਨੇ, ਕੋਈ ਪ੍ਰੋਬਲਮ ਨਹੀਂ ਕਾਰ ਦੇ ਵਿੱਚ। ਜੇ ਕਿਸੇ ਵੀਰ ਨੇ ਲੋਨ ਕਰਵਾਉਣਾ, ਲੋਨ ਵੀ ਕਰਵਾ ਸਕਦਾ। ਨਵਾਂ ਸ਼ਹਿਰ ਏਰੀਆ ਦੇ ਵਿੱਚ ਕਾਰ ਖੜੀ ਹੋਈ ਹੈ ਜੀ, ਪੀ ਬੀ ਬੱਤੀ ਨਵਾਂ ਸ਼ਹਿਰ ਦਾ ਹੀ ਨੰਬਰ ਆ। ਕਾਰ ਦੀ ਫੁੱਲ ਬਟਾ ਫੁੱਲ ਗਾਰੰਟੀ ਮਿਲੂਗੀ ਜੀ। ਸੋਹਣੇ ਇੰਟੀਰੀਅਰ ਦੀ ਕਾਰ ਆ, ਜੇ ਕਿਸੇ ਨੇ ਲੈਣੀ ਹੋਵੇ ਤਾਂ ਸੰਪਰਕ ਕਰ ਸਕਦੇ ਹੋ ਜੀ, ਸਕਰੀਨ ਉੱਤੇ ਨੰਬਰ ਆ ਰਿਹਾ। ਆਪਣੇ ਕੋਲ ਦੋਸਤੋ ਅਗਲੀ ਕਾਰ ਆ ਗਈ ਵਰਨਾ S X ਇੱਕ ਪੁਆਇੰਟ ਛੇ ਆਪਸ਼ਨਲ, ਦੋ ਹਜ਼ਾਰ ਅਠਾਰਾਂ ਮਾਡਲ ਆ ਜੀ, ਪਹਿਲੇ ਨਾਮ ਦੀ ਕਾਰ ਆ, ਸੱਤਰ ਪਝੱਤਰ ਹਜ਼ਾਰ ਕਿਲੋਮੀਟਰ ਚੱਲੀ ਹੋਈ ਆ, ਟੌਪ ਮਾਡਲ ਆ ਜੀ, ਸਨਰੂਫ ਵਾਲਾ, ਕੋਈ ਪ੍ਰੋਬਲਮ ਨਹੀਂ ਕਾਰ ਦੀ, ਫੁੱਲ ਬਟਾ ਫੁੱਲ ਗਾਰੰਟੀ ਮਿਲੂਗੀ ਜੀ। ਕਿਸੇ ਪਾਸਿਓਂ ਪੇਂਟ ਨਹੀਂ, ਕੋਈ ਲੱਗੀ ਵੱਜੀ ਨਹੀਂ, ਕੋਈ ਪ੍ਰੋਬਲਮ ਨਹੀਂ ਕਾਰ ਦੀ, ਫੁੱਲ ਬਟਾ ਫੁੱਲ ਗਾਰੰਟੀ ਮਿਲੂਗੀ ਦੋਸਤੋ। ਫਗਵਾੜੇ ਏਰੀਆ 'ਚ ਕਾਰ ਖੜੀ ਹੈ ਜੀ, ਜੇ ਕਿਸੇ ਵੀਰ ਨੇ ਲੈਣੀ ਹੋਵੇ ਸੰਪਰਕ ਕਰ ਸਕਦੇ ਹੋ, ਸਕਰੀਨ ਉੱਤੇ ਨੰਬਰ ਆ ਰਿਹਾ। ਬਹੁਤ ਸੋਹਣੀ ਕਾਰ ਆ ਵਰਨਾ। ਦੋਸਤੋ, ਅਗਲੀ ਕਾਰ ਆ ਗਈ ਸਕਾਰਪੀਓ S ਦਸ, ਦੋ ਹਜ਼ਾਰ ਸਤਾਰਾਂ ਮਾਡਲ ਆ ਜੀ, ਨੱਬੇ ਹਜ਼ਾਰ ਕਿਲੋਮੀਟਰ ਚੱਲੀ ਹੋਈ ਆ, ਫੁੱਲ ਇੰਸ਼ੋਰੈਂਸ ਆ, ਫੁੱਲ ਮੋਡੀਫਾਈ ਕੀਤੀ ਹੋਈ ਕਾਰ ਆ ਜੀ, ਲੁਧਿਆਣਾ ਨੰਬਰ ਆ। ਬਹੁਤ ਸੋਹਣੀ ਕਾਰ ਆ ਜੀ, ਬਲੈਕ ਕਲਰ ਦੀ, ਕੰਡੀਸ਼ਨ ਚੈੱਕ ਕਰ ਸਕਦੇ ਹੋ, ਫੀਚਰ ਸਾਰੇ ਵਰਕਿੰਗ ਕਰਦੇ ਨੇ ਜੀ, ਇੰਜਨ ਗੇਅਰ ਦੀ ਗਾਰੰਟੀ ਮਿਲੂਗੀ। ਜੇ ਕਿਸੇ ਵੀਰ ਨੇ ਲੋਨ ਕਰਵਾਉਣਾ, ਲੋਨ ਵੀ ਕਰਵਾ ਸਕਦਾ। ਹੋਰ ਜਾਣਕਾਰੀ ਦੇ ਲਈ ਤੁਸੀਂ ਮਾਲਕ ਨਾਲ ਡਾਇਰੈਕਟ ਗੱਲ ਕਰ ਸਕਦੇ ਹੋ ਜੀ, ਸਕਰੀਨ ਉੱਤੇ ਨੰਬਰ ਦਿੱਤਾ ਹੋਇਆ। ਬਹੁਤ ਸੋਹਣੀ ਕਾਰ ਆ ਤੇ ਫੁੱਲ ਗਾਰੰਟੀ ਮਿਲੇਗੀ।
ਦੋਸਤੋ, ਅਗਲੀ ਕਾਰ ਆ ਗਈ Swift Dzire L D I diesel, ਦੋ ਹਜ਼ਾਰ ਅਠਾਰਾਂ ਮਾਡਲ ਆ ਜੀ, ਦੂਜੇ ਨਾਮ ਤੇ ਆ, ਨੱਬੇ ਹਜ਼ਾਰ ਕੰਪਨੀ ਰਿਕਾਰਡ ਨਾਲ ਚੱਲੀ ਹੋਈ ਕਾਰ ਆ, ਫੁੱਲ ਇੰਸ਼ੋਰੈਂਸ ਆ ਜੀ, ਬਿਲਕੁਲ ਨਵੇਂ ਟਾਇਰ ਅਲੋਏ ਲੱਗੇ ਹੋਏ ਨੇ ਜੀ, ਟੱਚ ਸਕਰੀਨ ਆ, ਨਵੇਂ ਸੀਟ ਕਵਰ ਨੇ ਜੀ। ਕਾਰ ਦੀ ਫੁੱਲ ਬਟਾ ਫੁੱਲ ਗਾਰੰਟੀ ਮਿਲੂਗੀ। ਜੇ ਕਿਸੇ ਵੀਰ ਨੇ ਲੋਨ ਕਰਵਾਉਣਾ, ਲੋਨ ਵੀ ਕਰਵਾ ਸਕਦਾ। ਬਹੁਤ ਸੋਹਣੀ ਘਰੇਲੂ ਕਾਰ ਆ ਜੀ। ਨੰਬਰ ਦਿੱਤਾ ਹੋਇਆ, ਮਾਲਕ ਨਾਲ ਗੱਲ ਕਰ ਸਕਦੇ ਹੋ। ਦੋਸਤੋ, ਆਪਣੇ ਕੋਲ ਅਗਲੀ ਕਾਰ ਆ ਗਈ Bolero S L X power plus, ਦੋ ਹਜ਼ਾਰ ਅਠਾਰਾਂ ਮਾਡਲ ਆ ਜੀ, ਦੂਜੇ ਨਾਮ ਦੀ ਕਾਰ ਆ, ਸੱਠ ਪੈਂਹਠ ਹਜ਼ਾਰ ਸਿਰਫ ਚੱਲੀ ਹੋਈ ਆ, ਵੀਹ ਇੰਚੀ ਅਲੋਏ ਟਾਇਰ ਲੱਗੇ ਹੋਏ ਨੇ, ਲੋ ਪ੍ਰੋਫਾਈਲ ਤੇ ਫੁੱਲ ਮੋਡੀਫਾਈ ਕੀਤੀ ਹੋਈ ਕਾਰ ਆ। ਦੋਸਤੋ, ਕਿਸੇ ਪਾਸਿਓਂ ਕੋਈ ਲੱਗੀ ਵੱਜੀ ਨਹੀਂ ਹੈਗੀ ਕਾਰ, ਪੇਂਟ ਦੀ ਓਰੀਜਨਲ ਆ ਜੀ ਪੂਰੀ, ਸੀਟ ਕਵਰ ਨਵੇਂ ਨੇ, ਬਹੁਤ ਸੋਹਣਾ ਇੰਟੀਰੀਅਰ ਆ ਜੀ। ਪੀ ਬੀ ਦਸ ਲੁਧਿਆਣੇ ਦਾ ਨੰਬਰ ਆ ਕਾਰ ਦਾ। ਜੇ ਕੋਈ ਵੀਰ ਚਾਹਵਾਨ ਆ ਤਾਂ ਗੱਲ ਕਰ ਸਕਦਾ ਜੀ, ਮਾਲਕ ਦਾ ਨੰਬਰ ਸਕਰੀਨ ਉੱਤੇ ਦਿੱਤਾ ਹੋਇਆ। Bolero S L X power plus ਦੋ ਹਜ਼ਾਰ ਅਠਾਰਾਂ ਮਾਡਲ ਜੀ, ਦੂਜੇ ਨਾਮ ਤੇ ਆ, ਸੱਠ ਪੈਂਹਠ ਹਜ਼ਾਰ ਕਿਲੋਮੀਟਰ ਚੱਲੀ ਹੋਈ ਆ, ਫੁੱਲ ਮੋਡੀਫਾਈ ਆ, ਕੋਈ ਪ੍ਰੋਬਲਮ ਨਹੀਂ। ਜੇ ਕਿਸੇ ਵੀਰ ਨੇ ਲੋਨ ਕਰਵਾਉਣਾ, ਲੋਨ ਵੀ ਕਰਵਾ ਸਕਦਾ। ਦੋਸਤੋ, ਆਪਣੇ ਕੋਲ ਅਗਲੀ ਕਾਰ ਆ ਗਈ ਸਵਿਫਟ ਡਿਜ਼ਾਇਰ V D I, ਦੋ ਹਜ਼ਾਰ ਪੰਦਰਾਂ ਮਾਡਲ ਆ ਜੀ, ਦੂਜੇ ਨਾਮ ਦੀ ਕਾਰ ਆ, ਨੱਬੇ ਹਜ਼ਾਰ ਕਿਲੋਮੀਟਰ ਕੰਪਨੀ ਰਿਕਾਰਡ ਨਾਲ ਚੱਲੀ ਹੋਈ ਆ, ਟਾਇਰ ਬਿਲਕੁਲ ਨਿਊ ਬ੍ਰਾਂਡ ਨੇ, ਅਲੋਏ ਵੀਲਸ ਪਏ ਹੋਏ ਨੇ ਜੀ। ਪੀ ਬੀ ਬੱਤੀ ਨਵਾਂ ਸ਼ਹਿਰ ਨੰਬਰ ਆ। ਕਾਰ ਤੇ ਇੱਕ ਰੁਪਏ ਦਾ ਖਰਚਾ ਨਹੀਂ ਹੈਗਾ ਜੀ, ਫੁੱਲ ਬਟਾ ਫੁੱਲ ਗਾਰੰਟੀ ਮਿਲੂਗੀ ਕਾਰ ਦੀ। ਜੇ ਕਿਸੇ ਵੀਰ ਨੇ ਲੋਨ ਕਰਵਾਉਣਾ, ਲੋਨ ਵੀ ਕਰਵਾ ਸਕਦੇ ਹੋ। ਵੀ ਆਈ ਪੀ ਨੰਬਰ ਆ ਜੀ, ਮਾਲਕ ਨਾਲ ਗੱਲ ਕਰ ਸਕਦੇ ਹੋ। ਦੋਸਤੋ, ਆਪਣੇ ਕੋਲ ਅਗਲੀ ਕਾਰ ਆ ਗਈ ਮਹਿੰਦਰਾ X U V ਪੰਜ ਸੌ, ਡਬਲਯੂ ਦਸ ਮਾਡਲ ਆ ਜੀ, ਦੋ ਹਜ਼ਾਰ ਸਤਾਰਾਂ, ਦੂਜੇ ਨਾਮ ਦੀ ਕਾਰ ਆ, ਪਚਾਨਵੇਂ ਹਜ਼ਾਰ ਕਿਲੋਮੀਟਰ ਵਿਦ ਕੰਪਨੀ ਰਿਕਾਰਡ ਨਾਲ ਚੱਲੀ ਹੋਈ ਕਾਰ ਆ ਜੀ। ਟੌਪ ਮਾਡਲ ਆ, ਸਨਰੂਫ ਵਾਲਾ, ਬਿਲਕੁਲ ਨਵੀਂ ਕਾਰ ਆ ਜੀ, ਕੋਈ ਪ੍ਰੋਬਲਮ ਨਹੀਂ ਕਾਰ ਦੀ। ਪੰਜਾਬ ਨੰਬਰ ਆ ਜੀ, ਬੰਪਰ ਟੂ ਬੰਪਰ ਓਰੀਜਨਲ ਕਾਰ ਆ, ਪੂਰੀ ਗਾਰੰਟੀ ਮਿਲੂਗੀ ਕਾਰ ਦੀ। ਜੇ ਕਿਸੇ ਵੀਰ ਨੇ ਲੋਨ ਕਰਵਾਉਣਾ, ਲੋਨ ਵੀ ਕਰਵਾ ਸਕਦੇ ਹੋ, ਫੁੱਲ ਬਟਾ ਫੁੱਲ ਗਾਰੰਟੀ ਆ ਜੀ। ਨਿਊ ਬ੍ਰਾਂਡ ਟਾਇਰ ਨੇ ਗੱਡੀ ਦੇ, ਅਲੋਏ ਵੀਲਸ ਪਏ ਹੋਏ ਨੇ ਜੀ, ਫੀਚਰ ਸਾਰੇ ਵਰਕਿੰਗ ਕਰਦੇ ਨੇ। ਮਾਲਕ ਕਹਿੰਦਾ ਫੁੱਲ ਬਟਾ ਫੁੱਲ ਗਾਰੰਟੀ ਮਿਲੂਗੀ। ਜੇ ਕੋਈ ਚਾਹਵਾਨ ਚਾਹਵਾਨ ਹੋਇਆ ਤਾਂ ਕਾਲ ਕਰ ਸਕਦਾ ਜੀ। ਦੋਸਤੋ, ਆਪਣੇ ਕੋਲ ਅਗਲੀ ਕਾਰ ਆ ਗਈ ਸਵਿਫਟ V D I diesel, ਦੋ ਹਜ਼ਾਰ ਸਤਾਰਾਂ ਮਾਡਲ ਕਾਰ ਆ ਜੀ, ਪਹਿਲੇ ਨਾਮ ਤੇ ਆ, ਸੱਤਰ ਪਝੱਤਰ ਹਜ਼ਾਰ ਕਿਲੋਮੀਟਰ ਚੱਲੀ ਹੋਈ ਆ, ਪੰਜਾਬ ਨੰਬਰ ਆ ਜੀ, ਚੌੜੇ ਅਲੋਏ ਟਾਇਰ ਲੱਗੇ ਹੋਏ ਨੇ ਜੀ, ਟੱਚ ਸਕਰੀਨ ਆ, ਸਟੀਅਰਿੰਗ ਕੰਟਰੋਲ ਆ, ਐਲ ਈ ਡੀ ਲਾਈਟਸ, ਪੂਰੀ ਮੋਡੀਫਾਈ ਕੀਤੀ ਹੋਈ ਕਾਰ ਆ ਜੀ। ਇੱਕ ਰੁਪਏ ਦਾ ਖਰਚਾ ਨਹੀਂ ਕਾਰ ਤੇ, ਕੋਈ ਐਕਸੀਡੈਂਟ ਨਹੀਂ, ਇੰਜਣ ਗੇਅਰ ਦੀ ਪੂਰੀ ਗਾਰੰਟੀ ਮਿਲੂਗੀ। ਬਹੁਤ ਸੋਹਣੀ ਕਾਰ ਘਰੇਲੂ ਰੱਖੀ ਹੋਈ ਆ ਜੀ। ਜੇ ਕਿਸੇ ਨੇ ਲੋਨ ਕਰਵਾਉਣਾ, ਲੋਨ ਵੀ ਕਰਵਾ ਸਕਦੇ ਹੋ। ਬਾਕੀ ਹੋਰ ਜਾਣਕਾਰੀ ਦੇ ਲਈ ਤੁਸੀਂ ਮਾਲਕ ਨਾਲ ਗੱਲ ਕਰ ਸਕਦੇ ਹੋ, ਸਕਰੀਨ ਉੱਤੇ ਨੰਬਰ ਦਿੱਤਾ ਹੋਇਆ ਜੀ। ਬਹੁਤ ਸੋਹਣੀ ਘਰੇਲੂ ਕਾਰ ਆ, ਜੇ ਕੋਈ ਵੀਰ ਲੈਣੀ ਚਾਹੁੰਦਾ ਤਾਂ ਗੱਲ ਕਰ ਸਕਦੇ ਹੋ। ਆਪਣੇ ਕੋਲ ਦੋਸਤੋ ਅਗਲੀ ਕਾਰ ਆ ਗਈ ਆਈਟੈਲ ਗ੍ਰੈਂਡ ਮੈਗਨਾ ਪੈਟਰੋਲ, ਦੋ ਹਜ਼ਾਰ ਸਤਾਰਾਂ, ਰਜਿਸਟਰ ਦੋ ਹਜ਼ਾਰ ਅਠਾਰਾਂ ਆ ਜੀ, ਪਹਿਲੇ ਨਾਮ ਤੇ ਕਾਰ ਆ ਜੀ, ਬਾਈ ਹਜ਼ਾਰ ਬਾਈ ਹਜ਼ਾਰ ਕੰਪਨੀ ਰਿਕਾਰਡ ਨਾਲ ਚੱਲੀ ਹੋਈ ਆ, ਪੰਜਾਬ ਨੰਬਰ ਆ ਜੀ, ਕੋਈ ਪ੍ਰੋਬਲਮ ਨਹੀਂ, ਸਾਰੀ ਓਰੀਜਨਲ ਕਾਰ ਆ।
ਹੰਡਰਡ ਪਰਸੈਂਟ ਗਾਰੰਟੀ ਮਿਲੂਗੀ ਕਾਰ ਦੀ। ਜੇ ਕੋਈ ਵੀਰ ਲੈਣਾ ਚਾਹੁੰਦਾ ਤਾਂ ਸੰਪਰਕ ਕਰ ਸਕਦਾ ਜੀ। ਘਰੇਲੂ ਰੱਖੀ ਹੋਈ ਕਾਰ ਆ, ਇੰਜਣ ਗੇਅਰ ਐਕਸੀਡੈਂਟ ਦੀ ਫੁੱਲ ਬਟਾ ਫੁੱਲ ਗਾਰੰਟੀ ਮਿਲੂਗੀ। ਮਾਲਕ ਦਾ ਨੰਬਰ ਦਿੱਤਾ ਹੋਇਆ ਜੀ, ਸੰਪਰਕ ਕਰ ਸਕਦੇ ਹੋ। ਅਗਲੀ ਕਾਰ ਦੋਸਤੋ ਆਪਣੇ ਕੋਲ ਆ ਗਈ ਆਲਟੋ K ten V X I automatic, ਦੋ ਹਜ਼ਾਰ ਅਠਾਰਾਂ ਮਾਡਲ ਆ ਜੀ। ਪਹਿਲੇ ਨਾਮ ਦੀ ਕਾਰ ਆ, ਸਿਰਫ ਸੋਲਾਂ ਸਤਾਰਾਂ ਹਜ਼ਾਰ ਕਿਲੋਮੀਟਰ ਚੱਲੀ ਹੋਈ ਆ ਜੀ। ਆਟੋਮੈਟਿਕ ਕਾਰ ਆ ਦੋਸਤੋ, ਘਰੇ ਰੱਖੀ ਹੋਈ ਆ, ਬਹੁਤ ਸੋਹਣੀ ਕਾਰ ਆ, ਬੰਪਰ ਟੂ ਬੰਪਰ ਓਰੀਜਨਲ ਆ, ਪੂਰੀ ਗਾਰੰਟੀ ਦੇ ਨਾਲ ਕਾਰ ਮਿਲੂਗੀ। ਜੇ ਕਿਸੇ ਵੀਰ ਨੇ ਲੋਨ ਕਰਵਾਉਣਾ, ਲੋਨ ਵੀ ਕਰਵਾ ਸਕਦੇ ਆ। ਪੰਜਾਬ ਨੰਬਰ ਦੀ ਕਾਰ ਆ ਜੀ, ਕੋਈ ਪ੍ਰੋਬਲਮ ਨਹੀਂ, ਇੰਟੀਰੀਅਰ ਦੀ ਸੋਹਣੀ ਆ, ਨਵੇਂ ਸੀਟ ਕਵਰ ਨੇ। ਬਾਕੀ ਮਾਲਕ ਨਾਲ ਗੱਲ ਕਰ ਸਕਦੇ ਹੋ ਜੇ ਕੋਈ ਵੀਰ ਲੈਣਾ ਚਾਹੁੰਦਾ। ਦੋਸਤੋ, ਅਗਲੀ ਕਾਰ ਆ ਗਈ ਆਰਟੀਗਾ V D I diesel, ਦੋ ਹਜ਼ਾਰ ਤੇਰਾਂ ਮਾਡਲ ਆ ਜੀ, ਪਹਿਲੇ ਨਾਮ ਦੀ ਕਾਰ ਆ, ਨੱਬੇ ਹਜ਼ਾਰ ਕਿਲੋਮੀਟਰ ਕੰਪਨੀ ਰਿਕਾਰਡ ਨਾਲ ਚੱਲੀ ਹੋਈ ਆ ਜੀ। ਟਾਇਰ ਸੱਤਰ ਪਝੱਤਰ ਪਰਸੈਂਟ ਟਾਇਰ ਨੇ, ਵਧੀਆ, ਬਹੁਤ ਵਧੀਆ ਕੰਡੀਸ਼ਨ ਦੀ ਕਾਰ ਆ। ਫੀਚਰ ਸਾਰੇ ਵਰਕਿੰਗ ਕਰਦੇ ਨੇ ਜੀ, ਨਵੇਂ ਸੀਟ ਕਵਰ ਨੇ, ਬਲੂਟੁੱਥ ਵਾਲਾ ਮਿਊਜ਼ਿਕ ਪਲੇਅਰ ਲੱਗਾ ਹੋਇਆ ਜੀ। ਕਿਸੇ ਪਾਸੇ ਕੋਈ ਕਮੀ ਨਹੀਂ ਕਾਰ ਦੀ, ਫੁੱਲ ਬਟਾ ਫੁੱਲ ਗਾਰੰਟੀ ਮਿਲੂਗੀ। ਜੇ ਕਿਸੇ ਵੀਰ ਨੇ ਲੋਨ ਕਰਵਾਉਣਾ, ਲੋਨ ਵੀ ਕਰਵਾ ਸਕਦੇ ਹੋ। ਹੋਰ ਜਾਣਕਾਰੀ ਦੇ ਲਈ ਮਾਲਕ ਨਾਲ ਗੱਲ ਕਰ ਸਕਦੇ ਹੋ, ਸਕਰੀਨ ਉੱਤੇ ਨੰਬਰ ਦਿੱਤਾ ਹੋਇਆ। ਦੋਸਤੋ, ਆਪਣੇ ਕੋਲ ਅਗਲੀ ਕਾਰ ਆ ਗਈ ਬਰੀਜ਼ਾ L X I petrol, ਦੋ ਹਜ਼ਾਰ ਵੀਹ ਮਾਡਲ ਕਾਰ ਆ ਜੀ। ਪਹਿਲੇ ਨਾਮ ਤੇ ਆ, ਸਿਰਫ ਚੌਦਾਂ ਹਜ਼ਾਰ ਕਿਲੋਮੀਟਰ ਚੱਲੀ ਹੋਈ ਆ, ਪਹਿਲੇ ਟਾਇਰ ਨੇ ਜੀ, ਕੋਈ ਪ੍ਰੋਬਲਮ ਨਹੀਂ ਕਾਰ ਵਿੱਚ। ਇੰਜਣ ਗੇਅਰ ਐਕਸੀਡੈਂਟ ਦੀ ਫੁੱਲ ਬਟਾ ਫੁੱਲ ਗਾਰੰਟੀ ਹੈ ਜੀ। ਬੰਪਰ ਟੂ ਬੰਪਰ ਓਰੀਜਨਲ ਕਾਰ ਆ, ਫੁੱਲ ਇੰਸ਼ੋਰੈਂਸ ਆ, ਕਿਸੇ ਪਾਸਿਓਂ ਕੋਈ ਕਮੀ ਨਹੀਂ ਕਾਰ ਦੇ ਵਿੱਚ ਜੀ। ਮਾਲਕ ਕਹਿੰਦਾ ਫੁੱਲ ਬਟਾ ਫੁੱਲ ਗਾਰੰਟੀ ਮਿਲੂਗੀ ਕਾਰ ਦੀ। ਜੇ ਕਿਸੇ ਵੀਰ ਨੇ ਲੋਨ ਕਰਵਾਉਣਾ, ਲੋਨ ਵੀ ਕਰਵਾ ਸਕਦੇ ਹੋ। ਲੋਕਲ ਪੰਜਾਬ ਦਾ ਨੰਬਰ ਆ ਜੀ, ਫੀਚਰ ਵਰਕਿੰਗ ਕਰ ਰਹੇ ਨੇ। ਵੀਡੀਓ ਤੇ ਅੰਦਾਜ਼ਾ ਲਗਾ ਸਕਦੇ ਹੋ ਕਾਰ ਕਿੰਨੀ ਸਾਫ਼ ਆ, ਬਿਲਕੁਲ ਨਿਊ ਬ੍ਰਾਂਡ ਸ਼ੋਰੂਮ ਕੰਡੀਸ਼ਨ ਆ ਦੋਸਤੋ। ਹੋਰ ਜਾਣਕਾਰੀ ਲਈ ਤੁਸੀਂ ਮਾਲਕ ਨਾਲ ਗੱਲ ਕਰ ਸਕਦੇ ਹੋ ਜੀ। ਫਗਵਾੜਾ ਏਰੀਆ ਵਿੱਚ ਕਾਰ ਖੜੀ ਹੋਈ ਹੈ, ਸਕਰੀਨ ਉੱਤੇ ਨੰਬਰ ਦਿੱਤਾ ਹੋਇਆ। ਆਪਣੇ ਕੋਲ ਦੋਸਤੋ ਅਗਲੀ ਕਾਰ ਆ ਗਈ ਆਲਟੋ K ten L X I, ਦੋ ਹਜ਼ਾਰ ਗਿਆਰਾਂ ਮਾਡਲ ਆ ਜੀ, ਤੀਜੇ ਨਾਮ ਦੀ ਕਾਰ ਆ, ਅੱਸੀ ਨੱਬੇ ਹਜ਼ਾਰ ਕਿਲੋਮੀਟਰ ਚੱਲੀ ਹੋਈ ਆ। ਕਾਰ ਬੰਪਰ ਟੂ ਬੰਪਰ ਓਰੀਜਨਲ ਆ ਸਾਰੀ, ਨਿਊ ਬ੍ਰਾਂਡ ਟਾਇਰ ਨੇ, ਏਸੀ ਹੀਟਰ ਵਰਕਿੰਗ ਕਰਦਾ ਜੀ, ਬਲੂਟੁੱਥ ਵਾਲਾ ਮਿਊਜ਼ਿਕ ਪਲੇਅਰ ਲੱਗਾ ਹੋਇਆ, ਨਵੇਂ ਸੀਟ ਕਵਰ ਨੇ, ਇੱਕ ਪਰਸੈਂਟ ਇੱਕ ਸੌ ਇੱਕ ਪਰਸੈਂਟ ਗਾਰੰਟੀ ਮਿਲੂਗੀ ਕਾਰ ਦੀ ਫੁੱਲ ਬਟਾ ਫੁੱਲ। ਪੀ ਬੀ ਪੈਂਹਠ ਮੋਹਾਲੀ ਪੰਜਾਬ ਨੰਬਰ ਦੀ ਕਾਰ ਆ, ਬਹੁਤ ਘੱਟ ਰੇਟ ਵਿੱਚ ਮਿਲ ਰਹੀ ਆ ਦੋਸਤੋ। ਜੇ ਕੋਈ ਵੀਰ ਲੈਣਾ ਚਾਹੁੰਦਾ ਤਾਂ ਸੰਪਰਕ ਕਰ ਸਕਦੇ ਹੋ ਜੀ, ਸਕਰੀਨ ਤੇ ਨੰਬਰ ਦਿੱਤਾ ਹੋਇਆ। ਆਲਟੋ K ten L X I ਦੋ ਹਜ਼ਾਰ ਗਿਆਰਾਂ ਮਾਡਲ ਹੈ ਜੀ, ਤੀਜੇ ਨਾਮ ਦੀ ਕਾਰ ਆ, ਸੱਤਰ ਅੱਸੀ ਹਜ਼ਾਰ ਕਿਲੋਮੀਟਰ ਚੱਲੀ ਹੋਈ ਆ। ਕਾਰ ਦੀ ਫੁੱਲ ਬਟਾ ਫੁੱਲ ਗਾਰੰਟੀ ਮਿਲੂਗੀ, ਕੋਈ ਪ੍ਰੋਬਲਮ ਨਹੀਂ ਕਾਰ ਦੇ ਵਿੱਚ, ਐਕਸੀਡੈਂਟ ਇੰਜਨ ਗੇਅਰ ਦੀ ਫੁੱਲ ਬਟਾ ਫੁੱਲ ਗਾਰੰਟੀ। ਦੋਸਤੋ, ਆਪਣੇ ਕੋਲ ਅਗਲੀ ਕਾਰ ਆ ਗਈ ਹੋਂਡਾ ਸਿਟੀ ਪੈਟਰੋਲ, ਦੋ ਹਜ਼ਾਰ ਤੇਰਾਂ ਮਾਡਲ ਆ ਜੀ, ਪਹਿਲੇ ਨਾਮ ਦੀ ਕਾਰ ਆ, ਸੱਤਰ ਹਜ਼ਾਰ ਕਿਲੋਮੀਟਰ ਚੱਲੀ ਹੋਈ ਆ।
ਪੀ ਬੀ ਅੱਠ ਜਲੰਧਰ ਦਾ ਨੰਬਰ ਆ, ਲੋਕਲ ਪੰਜਾਬ। ਨਵੇਂ ਅਲੋਏ ਟਾਇਰ ਲੱਗੇ ਹੋਏ ਨੇ। ਕਾਰ ਬਿਲਕੁਲ ਸਹੀ ਕੰਡੀਸ਼ਨ ਦੀ ਆ, ਕੋਈ ਪ੍ਰੋਬਲਮ ਨਹੀਂ ਕਾਰ ਵਿੱਚ। ਸੀਟ ਕਵਰ ਨਵੇਂ ਨੇ ਜੀ। ਕੰਪਨੀ ਦਾ ਮਿਊਜ਼ਿਕ ਪਲੇਅਰ ਲੱਗਾ ਹੋਇਆ। ਇੱਕ ਸੌ ਇੱਕ ਪਰਸੈਂਟ ਗਾਰੰਟੀ ਹੈ ਕਾਰ ਦੀ। ਬਹੁਤ ਵਧੀਆ ਰੇਟ ਤੇ ਮਿਲੂਗੀ। ਜੇ ਕੋਈ ਵੀਰ ਲੈਣਾ ਚਾਹੁੰਦਾ ਤਾਂ ਸੰਪਰਕ ਕਰ ਸਕਦੇ ਹੋ ਜੀ। ਗੁਰਾਇਆ ਫਿਲੌਰ ਏਰੀਏ ਦੇ ਵਿੱਚ ਕਾਰ ਖੜੀ ਹੋਈ ਹੈ ਜੀ। ਸਕਰੀਨ ਉੱਤੇ ਨੰਬਰ ਦਿੱਤਾ ਹੋਇਆ, ਤੁਸੀਂ ਮਾਲਕ ਦੇ ਨਾਲ ਗੱਲ ਕਰ ਸਕਦੇ ਹੋ। ਦੋਸਤੋ, ਆਪਣੇ ਕੋਲ ਅਗਲੀ ਕਾਰ ਆ ਗਈ ਆਈ ਟਵੰਟੀ ਸਪੋਰਟਸ ਡੀਜ਼ਲ, ਦੋ ਹਜ਼ਾਰ ਸੋਲਾਂ ਮਾਡਲ ਆ ਜੀ। ਦੂਜੇ ਨਾਮ ਦੀ ਕਾਰ ਆ, ਪਝੱਤਰ ਹਜ਼ਾਰ ਕਿਲੋਮੀਟਰ ਚੱਲੀ ਹੋਈ ਆ। ਅਲੋਏ ਟਾਇਰ ਅਠਾਰਾਂ ਇੰਚੀ ਲੱਗੇ ਹੋਏ ਨੇ ਜੀ। ਪੰਜਾਬ ਨੰਬਰ ਦੀ ਕਾਰ ਆ। ਮਿਊਜ਼ਿਕ ਸਿਸਟਮ J B L ਦਾ ਬੇਸ ਵੂਫਰ ਐਂਪ ਲੱਗਾ ਹੋਇਆ ਜੀ। ਟੱਚ ਸਕਰੀਨ ਆ ਜੀ। ਫੁੱਲ ਮੋਡੀਫਾਈ ਕੀਤੀ ਹੋਈ ਕਾਰ ਆ, ਕਿਸੇ ਪਾਸਿਓਂ ਕੋਈ ਪੇਂਟ ਨਹੀਂ ਹੈਗੀ ਜੀ, ਕੋਈ ਲੱਗੀ ਵੱਜੀ ਨਹੀਂ। ਫੁੱਲ ਬਟਾ ਫੁੱਲ ਗਾਰੰਟੀ ਮਿਲੂਗੀ ਕਾਰ ਦੀ। ਡੀਜ਼ਲ ਕਾਰ ਆ ਜੀ, ਦੋ ਹਜ਼ਾਰ ਸੋਲਾਂ ਮਾਡਲ, ਬਹੁਤ ਸੋਹਣੀ ਕੰਡੀਸ਼ਨ ਦੀ ਆ। ਜੇ ਕੋਈ ਵੀਰ ਲੈਣਾ ਚਾਹੁੰਦਾ ਤਾਂ ਸੰਪਰਕ ਕਰ ਸਕਦੇ ਹੋ ਜੀ। ਮਾਲਕ ਦਾ ਨੰਬਰ ਦਿੱਤਾ ਹੋਇਆ ਸਕਰੀਨ ਉੱਤੇ। ਕਾਰ ਦੀ ਕੰਡੀਸ਼ਨ ਦੇਖ ਕੇ ਅੰਦਾਜ਼ਾ ਲਗਾ ਸਕਦੇ ਹੋ ਜੀ। ਬਹੁਤ ਸੋਹਣੀ ਕਾਰ ਆ, ਸਾਰੇ ਫੀਚਰ ਵਰਕਿੰਗ ਕਰਦੇ ਨੇ, ਫੁੱਲ ਬਟਾ ਫੁੱਲ ਗਾਰੰਟੀ ਮਿਲੂਗੀ ਕਾਰ ਦੀ। ਦੋਸਤੋ, ਇੱਥੋਂ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਜਿੰਨੇ ਵੀ ਮੇਰੇ ਨਵੇਂ ਵੀਰ ਵੀਡੀਓ ਵੇਖ ਰਹੇ ਆ, ਫੇਸਬੁੱਕ ਵਾਲੇ ਫੇਸਬੁੱਕ ਨੂੰ ਫੋਲੋ ਕਰ ਲਿਓ ਤੇ YouTube ਵਾਲੇ ਕਰ ਲਿਓ ਸਬਸਕ੍ਰਾਈਬ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ।